ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਕਿ ਜੇ ਰਾਤ ਵੇਲੇ ਕੋਈ ਤੁਹਾਨੂੰ ਕੋਈ ਖਤਰਾ ਮਹਿਸੂਸ ਹੋਵੇ ਤਾਂ ਲਾਈਟ ਨਹੀਂ ਜਗਾਉਣੀ।
ਹੂੰ
ਸਾਰੇ ਦੇਸ਼ਾਂ ਵਾਸੀਆਂ ਨੂੰ ਪਤਾ ਹੀ ਆ ਕਿ ਜੰਗ ਦਾ ਮਾਹੌਲ ਤੇ ਬਣਿਆ ਪਿਆ ਸੀਗਾ, ਠੀਕ ਹੈ ਨਾ ਜੀ?
ਹੂੰ ਹੂੰ
ਤੇ ਅੱਗੇ ਕੀ ਕਰਨਾ ਹੈ, ਕੀ ਹੋਣਾ ਆ, ਇਹ ਤੇ ਪਰਮੇਸ਼ਰ ਜਾਣਦਾ ਜੀ, ਅਕਾਲ ਪੁਰਖ ਜਾਣਦਾ ਜੀ, ਸਭ ਕੁਝ ਉਹਦਾ ਹੱਥ ਆ। ਅਸੀਂ ਤਾਂ ਖੜੇ ਆ ਤੇ ਲਾਈਟਾਂ ਬੰਦ ਕਰਨ ਆਰਡਰ ਤੇ ਸਾਰੇ ਸਾਰਿਆਂ ਸਹਿਯੋਗ ਦਿੱਤਾ।
ਹੂੰ
ਵੇਖੋ, ਦੁਕਾਨਾਂ ਵਾਲਿਆਂ ਨੇ ਸਾਰਿਆਂ ਬੰਦ ਕੀਤੀਆਂ ਨੇ।
ਹੂੰ
ਜਿਹੜੇ ਵਹੀਕਲ ਆ ਰਹੇ ਨੇ, ਉਹ ਕੁਝ ਕੁਝ ਬੰਦ ਕਰਕੇ ਆ ਰਹੇ ਨੇ, ਕੁਝ ਜਗਾ ਕੇ ਆ ਰਹੇ ਨੇ। ਦੇਸ਼ ਦੇ ਸਾਰੇ ਵਾਸੀ ਸਿਆਣੇ ਹੀ ਨੇ, ਸਾਰਿਆਂ ਨੂੰ ਦੇਸ਼ ਦਾ ਸਾਥ ਦੇਣਾ ਚਾਹੀਦਾ।
ਹੂੰ
ਹੁਣ ਇੱਕ ਬੰਦਾ ਨਹੀਂ ਇਕੱਲਾ ਕਰ ਸਕਦਾ ਕੰਟਰੋਲ, ਸਾਰੇ ਤੁਸੀਂ ਮੇਰਾ ਸਹਿਯੋਗ ਦਿਓ ਕਿ ਮੈਂ ਤੁਹਾਡਾ ਸਹਿਯੋਗ ਦਿਆਂਗਾ, ਫੇਰ ਹੀ ਦੇਸ਼ ਨੂੰ ਅੱਗੇ ਲੈ ਕੇ ਚੱਲਾਂਗੇ ਆਪਾਂ।
ਹੂੰ ਤੇ ਡਿਊਟੀ ਕਰ ਰਹੇ ਹੋ ਤੁਸੀਂ?
ਇਹ ਨਾਵਲਟੀ ਚੌਂਕ ਹੈ ਜੀ।
ਤੇ ਜਿਹੜਾ ਬਲੈਕ ਆਊਟ ਕੀਤਾ ਗਿਆ, ਕਿੰਨੇ ਸਮੇਂ ਲਈ ਕੀਤਾ ਗਿਆ ਜੀ ਇਹ?
ਇਹ ਅੱਧੇ ਘੰਟੇ ਵਾਸਤੇ।
ਅੱਧੇ ਘੰਟੇ ਲਈ। ਇਹ ਕਿਸ ਤਰ੍ਹਾਂ ਪ੍ਰੋਸੀਜਰ ਕੀ ਰਿਹਾ ਇਹਦਾ ਸਾਰਾ?
ਇਹਦਾ ਪ੍ਰੋਸੀਜਰ ਇਹ ਹੈ ਜੀ, ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਕਿ ਜੇ ਰਾਤ ਵੇਲੇ ਕੋਈ ਤੁਹਾਨੂੰ ਕੋਈ ਖਤਰਾ ਮਹਿਸੂਸ ਹੋਵੇ ਤਾਂ ਲਾਈਟ ਨਹੀਂ ਜਗਾਉਣੀ।
ਹੂੰ
ਜਦੋਂ ਲਾਈਟ ਨਾ ਜਗਦੀ ਹੋਏਗੀ ਸਾਡੀ ਤੇ ਅਸੀਂ ਮਹਿਸੂਸ ਨਹੀਂ ਹੋਵਾਂਗੇ ਕਿੱਥੇ ਪਏ, ਕਿੱਥੇ ਨਹੀਂ ਪਏ।
ਹੂੰ ਹੂੰ ਕੀ ਲੱਗਦਾ ਕਿ ਜਦੋਂ ਜੰਗ ਵਰਗਾ ਮਾਹੌਲ ਹੁੰਦਾ, ਉਹਦੇ ਉਹਦੇ ਕਰਕੇ ਹੀ ਇਹ ਸਾਰਾ ਕੁਝ ਕੀਤਾ ਗਿਆ, ਕਿ ਜੰਗ ਦਾ ਮਾਹੌਲ ਅਗਰ ਬਣ ਜਾਂਦਾ ਹੈ ਤਾਂ ਉਸ ਕਰਕੇ ਕੀਤਾ ਗਿਆ ਜੀ ਸਾਰਾ ਕੁਝ ਇਹ?
ਵੇਖੋ ਜੀ, ਸਾਰੇ ਦੇਸ਼ਾਂ ਵਾਸੀਆਂ ਨੂੰ ਪਤਾ ਹੀ ਆ ਕਿ ਜੰਗ ਦਾ ਮਾਹੌਲ ਤੇ ਬਣਿਆ ਪਿਆ ਸੀਗਾ, ਠੀਕ ਹੈ ਨਾ ਜੀ?
ਹੂੰ ਹੂੰ
ਤੇ ਅੱਗੇ ਕੀ ਕਰਨਾ ਹੈ, ਕੀ ਹੋਣਾ ਆ, ਇਹ ਤੇ ਪਰਮੇਸ਼ਰ ਜਾਣਦਾ ਜੀ, ਅਕਾਲ ਪੁਰਖ ਜਾਣਦਾ ਜੀ, ਸਭ ਕੁਝ ਉਹਦਾ ਹੱਥ ਵੱਸ ਆ।
ਤੁਹਾਨੂੰ ਕੀ ਕੀ ਗਾਈਡਲਾਈਨਸ ਦਿੱਤੀਆਂ ਗਈਆਂ ਨੇ ਲਾਈਟਾਂ ਬੰਦ ਕਰਵਾਉਣ ਵਾਸਤੇ ਜੀ?
ਦੇਖੋ ਜੀ, ਅਸੀਂ ਤਾਂ ਖੜੇ ਆ ਤੇ ਲਾਈਟਾਂ ਬੰਦ ਕਰਨ ਆਰਡਰ ਤੇ ਸਾਰੇ ਸਾਰਿਆਂ ਸਹਿਯੋਗ ਦਿੱਤਾ।
ਹੂੰ
ਵੇਖੋ, ਦੁਕਾਨਾਂ ਵਾਲਿਆਂ ਨੇ ਸਾਰਿਆਂ ਬੰਦ ਕੀਤੀਆਂ ਨੇ।
ਹੂੰ
ਜਿਹੜੇ ਵਹੀਕਲ ਆ ਰਹੇ ਨੇ, ਉਹ ਕੁਝ ਕੁਝ ਬੰਦ ਕਰਕੇ ਆ ਰਹੇ ਨੇ, ਕੁਝ ਜਗਾ ਕੇ ਆ ਰਹੇ ਨੇ।
ਤੇ ਜਿਹੜੇ ਜਗਾ ਕੇ ਆ ਰਹੇ ਉਹਨਾਂ ਨੂੰ ਬੰਦ ਕਰਨ ਵਾਸਤੇ?
ਉਹਨਾਂ ਨੂੰ ਬੰਦ ਕਰਨ ਦੀ ਹਦਾਇਤ ਕੀਤੀ, ਆਵਾਜ਼ ਦਿੰਦੇ ਅਸੀਂ, ਵੀਰ ਜੀ ਬੰਦ ਕਰ ਦਿਓ, ਉਹ ਬੰਦ ਕਰ ਦਿੰਦੇ ਨੇ।
ਹੂੰ ਲੇਕਿਨ ਜਗਤਾਰ ਜੀ, ਇੱਕ ਠੇਕਾ ਖੁੱਲਾ ਦਾ ਸੀਗਾ ਪਰਲੇ ਬੰਨੇ ਉਹ ਸੀਗਾ, ਕਿ ਲੱਗਦਾ ਨਹੀਂ ਇਹਨਾਂ ਲੋਕਾਂ ਨੂੰ ਵੀ ਕੋਆਪਰੇਟ ਕਰਨਾ ਚਾਹੀਦਾ ਕਿਸੇ ਜਗ੍ਹਾ ਤੇ?
ਵੇਖੋ ਜੀ, ਆਪਣੇ ਦੇਸ਼ ਦੇ ਸਾਰੇ ਵਾਸੀ ਸਿਆਣੇ ਹੀ ਨੇ, ਸਾਰਿਆਂ ਨੂੰ ਦੇਸ਼ ਦਾ ਸਾਥ ਦੇਣਾ ਚਾਹੀਦਾ।
ਹੂੰ ਹੂੰ
ਹੁਣ ਇੱਕ ਬੰਦਾ ਨਹੀਂ ਇਕੱਲਾ ਕਰ ਸਕਦਾ ਕੰਟਰੋਲ, ਸਾਰੇ ਤੁਸੀਂ ਮੇਰਾ ਸਹਿਯੋਗ ਦਿਓ ਕਿ ਮੈਂ ਤੁਹਾਡਾ ਸਹਿਯੋਗ ਦਿਆਂਗਾ, ਫੇਰ ਹੀ ਦੇਸ਼ ਨੂੰ ਅੱਗੇ ਲੈ ਕੇ ਚੱਲਾਂਗੇ ਆਪਾਂ।
ਹੂੰ।